ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਪੰਜਾਬ ਬੰਦ ਰਿਹਾ। ਪੰਜਾਬ ਬੰਦ ਨੂੰ ਸਮਰਥਨ ਵੀ ਮਿਲਿਆ ਤੇ ਇਸ ਪੰਜਾਬ ਬੰਦ ਦੇ ਐਲਾਨ ਤੋਂ ਬਾਅਦ, ਪੰਜਾਬ ਬੰਦ ਦੇ ਸਮਰਥਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਖਨੌਰੀ ਬਾਰਡਰ ਤੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ, ਜਿਸ ਨੂੰ ਸੁਣ ਕੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੀ ਹੈਰਾਨ ਹੋ ਜਾਵੇਗੀ। ਤਾਂ ਆਖਰ ਕਿਹੜਾ ਅਜਿਹਾ ਐਲਾਨ ਕਰ ਦਿੱਤਾ ਕਿਸਾਨਾਂ ਨੇ, ਜਿਸ ਤੋਂ ਬਾਅਦ ਹੁਣ ਸਰਕਾਰਾਂ ਵੀ ਡਰਨ ਲੱਗ ਜਾਣਗੀਆਂ? ਤੁਹਾਨੂੰ
ਧੱਕਿਆ। ਤਾਂ ਇਹ ਮੈਂ ਖਾਸ ਕਰਕੇ ਅੱਜ ਸਾਡੇ ਦੋਨੇ ਫੋਰਮ ਵੱਲੋਂ ਤੇ ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਵੱਲੋਂ, ਉਹਨਾਂ ਨੇ ਇੱਕ ਮਿੰਟ ਦੀ ਵੀਡੀਓ ਵੀ ਜ਼ਰੂਰ ਪਾਈ ਹੈ ਕਿ ਜਿੰਨਾ ਸਾਥ ਦਿੱਤਾ ਹੈ, ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ ਡੱਲੇਵਾਲ ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, ਡੱਲੇਵਾਲ ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਸੋਚਿਆ ਕਿ ਡੱਲੇਵਾਲ ਸਾਹਿਬ ਜਿਹੜੇ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਦੀਆਂ ਮੰਗਾਂ ਲਈ ਬੈਠਾ, ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ ਚਾਰ ਜਨਵਰੀ। ਚਾਰ ਜਨਵਰੀ ਨੂੰ ਇਸੇ ਥਾਂ ਖਨੌਰੀ ਦੇ ਵਿੱਚ ਲੱਖਾਂ ਦਾ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, ਪੰਜਾਬ ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ ਸੜਕਾਂ ਤੇ ਆਏ ਹੋ, ਆਸ ਕਰਦੇ ਹਾਂ ਪਰਿਵਾਰਾਂ ਸਮੇਤ ਚਾਰ ਜਨਵਰੀ ਨੂੰ ਖਨੌਰੀ ਪਹੁੰਚ ਕੇ ਡੱਲੇਵਾਲ ਸਾਹਿਬ ਦੀ ਜਿਹੜੀ ਭਾਵਨਾ ਮੈਂ ਜ਼ਰੂਰ ਇੱਕ ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਸਾਡੀ ਬੇਨਤੀ ਪ੍ਰਵਾਨ ਕਰਨਗੇ। ਧੰਨਵਾਦ। ਜਿਹੜੇ ਅਗਲੇ ਆਗੂ ਹੈ ਉਹ ਆਪਣੀ ਜਿਹੜੀ ਸਰਜੀਤ ਫੂਲ ਜੀ ਨੇ ਉਹ ਅਗਲੀ ਗੱਲ ਰੱਖਣ।
ਅੱਜ ਵਾਲਾ ਪੰਜਾਬ ਬੰਦ ਦੀ ਸਾਡੀ ਦੋਨੇ ਫੋਰਮਾਂ ਦੀ ਕਾਲ ਸੀ, ਸਾਡੇ ਲਈ ਬਹੁਤ ਵੱਡੀ ਚੁਣੌਤੀ ਸੀ, ਕਿਉਂਕਿ ਅਸੀਂ ਇੱਕੋ ਦਿਨ ਸਾਨੂੰ ਦੋ ਫਰੰਟਾਂ ਤੇ ਲੜਨਾ ਪਿਆ। ਪੰਜਾਬ ਬੰਦ ਜਿਹੜਾ ਸਫਲ ਕਰਨਾ, ਪ੍ਰੇਰ ਕੇ ਲੋਕਾਂ ਨੂੰ ਸੜਕਾਂ ਤੋਂ ਬੰਦ ਕਰਾਉਣੀਆਂ, ਰੋਡ, ਰੇਲ, ਬਾਜ਼ਾਰ, ਸਰਕਾਰੀ ਪ੍ਰਾਈਵੇਟ ਅਦਾਰੇ, ਇਹ ਜੇ ਮੁਹਿੰਮ ਸਾਰੀ ਚੱਲ ਕੇ ਸਾਰੀ ਲੀਡਰਸ਼ਿਪ ਪਿੰਡਾਂ 'ਚ ਗਈ ਹੈ, ਲੋਕਾਂ ਨੂੰ ਪ੍ਰੇਰਿਆ, ਮਾਰਚ ਕੀਤੇ ਆ, ਬੁਨਿਆਦੀ ਮਾਰਚ ਕੀਤੇ ਆ, ਉਹਦੇ ਕਰਕੇ ਉਧਰ ਵੀ ਸਾਡਾ ਜ਼ੋਰ ਲੱਗਿਆ ਸੀ। ਤੇ ਨਾਲ ਜਿਹੜਾ ਜਿਵੇਂ ਪਹਿਲਾਂ ਕਾਕਾ ਸਾਹਿਬ ਨੇ ਦੱਸਿਆ ਵੀ ਪਰਸੋਂ ਤੋਂ ਜਦੋਂ ਦਾ ਸੁਪਰੀਮ ਕੋਰਟ ਵਾਲਾ ਵਾਰਨਿੰਗ ਆਈ ਹੈ ਪੰਜਾਬ ਸਰਕਾਰ ਨੂੰ ਵੀ ਜਾਂ ਉਹਨਾਂ ਨੂੰ ਚੱਕ ਕੇ ਐਡਮਿਟ ਕਰਾਓ, ਨਹੀਂ ਫਿਰ ਕੰਟੈਂਪਟ ਵਾਲੇ ਕੇਸ ਦੀ ਸਜ਼ਾ ਕੇਸ ਜਾਂ ਉਹਦਾ ਜਿਹੜਾ ਚਾਰਜਿੰਗ ਹੋਣੀ ਹੈ ਤੁਹਾਡੇ ਤੇ, ਉਹਦੇ ਲਈ ਤਿਆਰ ਰਹੋ। ਸੋ ਇਸ ਕਰਕੇ ਸਾਨੂੰ ਦੋਨਾਂ ਫੋਰਮਾਂ ਦੀ ਮੇਨ ਲੀਡਰਸ਼ਿਪ ਨੂੰ ਇੱਥੇ ਰੱਖਣਾ ਪਿਆ ਵੀ ਕਿਤੇ ਅਸੀਂ ਉਧਰ ਪੰਜਾਬ ਬੰਦ ਦੇ ਵਿੱਚ ਸਫਲ ਕਰਾਉਣ 'ਚ ਉਲਝ ਗਏ ਤੇ ਇੱਥੇ ਉਹ ਸਾਰੀ ਜਿਵੇਂ ਰਾਤ ਫੋਰਸ ਇਕੱਠੀ ਕੀਤੀ ਆ ਪਟਿਆਲੇ ਬੱਸ ਸਟੈਂਡ ਦੇ ਵਿੱਚ ਪੁਰਾਣੇ, ਆ ਦਿਨੇ ਅੱਜ ਸਾਰਾ ਲੱਡਾ ਕੋਠੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਇਕੱਠੀ ਕੀਤੀ ਹੈ, ਐਂਬੂਲੈਂਸਾਂ ਆਈਆਂ ਨੇ ਇੱਥੇ ਪਾਤੜਾਂ ਤੱਕਰ। ਮਤਲਬ ਸਾਨੂੰ ਐ ਸੀਗਾ ਵੀ ਕਿਤੇ ਉਧਰ ਪੰਜਾਬ ਬੰਦ ਕਰਦੇ ਕਰਦੇ ਕਿਤੇ ਇੱਧਰਲਾ ਸਾਰੇ ਦਾ ਸਾਰਾ, ਜੇ ਉਹ ਆਪਣਾ ਵੱਡਾ ਆਪਰੇਸ਼ਨ ਕਰਕੇ ਚਾਰ ਪੰਜ ਹਜ਼ਾਰ ਬੰਦਾ ਪੁਲਿਸ ਦਾ ਲਿਆ ਕੇ ਤੇ ਡੱਲੇਵਾਲ ਸਾਹਿਬ ਨੂੰ ਚੱਕਣ 'ਚ ਕਾਮਯਾਬ ਹੋ ਗਏ, ਤਾਂ ਇਹ ਜਿੱਤ ਨਹੀਂ ਹੋਣੀ, ਪੰਜਾਬ ਬੰਦ ਦੀ ਹਾਰ ਹੋਊਗੀ। ਇਸ ਕਰਕੇ ਸਾਨੂੰ ਇੱਧਰ ਲੀਡਰਸ਼ਿਪ ਦਾ ਵੱਡਾ ਹਿੱਸਾ ਰਾਤ ਨੂੰ ਵੀ, ਦਿਨੇ ਵੀ ਅੱਜ ਸਾਨੂੰ ਇੱਥੇ ਰੱਖਣਾ ਪਿਆ। ਖੁਦ।